ਮੇਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਿਨ ਸ਼ਨੀਵਾਰ ਚੌਦਾਂ ਤਰੀਕ, ਤੇ ਬਲੌਗ ਦੀ ਕਰਦੇ ਹਾਂ ਆਪਾਂ ਅੱਜ ਸਟਾਰਟਿੰਗ। ਤੇ ਕੰਮ ਬਹੁਤ ਜ਼ਿਆਦਾ ਹੈ, ਤੁਹਾਨੂੰ ਦਿਖਾਉਣੇ ਆ ਕੰਮ ਆਪਾਂ, ਬਹੁਤ ਜ਼ਿਆਦਾ ਕੰਮ ਅੱਜ। ਤੇ ਕੱਲ੍ਹ ਨੂੰ ਸਾਡਾ ਲਾਸਟ ਹੈ ਕੰਮ ਤੇ। ਕੰਮ ਹੋਇਆ ਪਿਆ, ਇੱਧਰ ਲੱਗੇ ਪਏ ਨੇ ਮੁੰਡੇ। ਲੱਭੂ ਕੰਮ ਫੁੱਲ ਅੱਜ,
ਕੰਮ ਵਧੀਆ ਬਾਈ, ਫੁੱਲ ਆ ਕੰਮ।
ਸੰਤਰੇ ਸੁੰਤਰੇ ਆਏ ਪਏ ਨੇ ਖਾਣੇ।
ਸੰਤਰੇ ਆਏ ਹੋਏ ਬਾਈ, ਆਹ ਦੇਖ ਬੜਾ ਵਧੀਆ ਸੰਤਰਾ।
ਆ ਆਪਣੇ ਕੋਲੇ ਮਸ਼ਰੂਮ ਪਹੁੰਚੇ ਨੇਗੇ। ਆਪਣੇ ਇੰਡੀਆ ਬਹੁਤ ਕੀਮਤ ਹੈ ਇਹਨਾਂ ਦੇ, ਇੱਥੇ ਹੀ ਬਹੁਤ ਕੀਮਤ ਹੈ ਮਸ਼ਰੂਮਾਂ ਦੀ।
ਆਹ ਦੇਖ, ਅਲੱਗ ਅਲੱਗ ਵੈਰਾਈਟੀਆਂ ਪਈਆਂ।
ਇਹ ਬਰਾਊਨ ਮਸ਼ਰੂਮ, ਵਾਈਟ ਮਸ਼ਰੂਮ,
ਆਹ ਦੇ ਥੱਲੇ ਪਈ ਆ ਅਲੱਗ ਵੈਰਾਈਟੀ ਆ।
ਇਹਦੇ ਬਹੁਤ ਵੈਰਾਈਟੀਆਂ ਮਸ਼ਰੂਮਾਂ ਦੀਆਂ ਪਹੁੰਚਦੀਆਂ। ਇੱਧਰ ਆਪਣੇ ਰੈਂਕੂ ਬਾਈ ਹੋਰੀ ਖੜੇ ਨੇ, ਕੰਮ ਦਾ ਪੂਰਾ ਗਾਹ ਪਿਆ, ਕੰਟੇਨਰ ਖਾਲੀ ਤੇ ਖਾਲੀ। ਇੱਧਰ ਕਿੰਦਾ ਕਹਿੰਦੇ ਗੈਂਗ ਦਾ ਪ੍ਰਧਾਨ ਆ ਇਹ ਮੁੰਡਾ। ਹਾਂ ਵੀ ਰੈਂਕੂ, ਇੱਧਰ ਕਹਿੰਦੇ ਮੇਰੇ ਵੀਰੋ ਕੰਟੇਨਰ ਅੱਠੋ ਅੱਠ ਮਾਲ ਆ, ਠੰਡ ਪੂਰੀ ਹੋਈ ਪਈ ਆ। ਰੈਂਕੂ ਕੀ ਗੱਲਬਾਤ ਹੈ ਫਿਰ?
ਵਧੀਆ ਕੰਮ ਚੱਲੀ ਜਾਂਦਾ।
ਸੈੱਟ ਹੈ ਕੰਮ? ਦੋ ਦਿਨਾਂ ਦੀਆਂ ਛੁੱਟੀਆਂ, ਕੋਈ ਵਿਚਾਰ?
ਬਾਜ਼ਾਰ ਘੁੰਮ ਗਿਆ ਉਹ।
ਘੁੰਮ ਗਿਆ ਉਹ। ਐ ਸਾਵਣ ਕਹਿੰਦੇ ਫੋਕਲੀਆ ਡਰਾਈਵਰ ਡਿਊਟੀ ਤੇ ਵੀ। ਇੱਧਰ ਆਪਣੇ ਕੋਲੇ ਪਹੁੰਚੀ ਸੀ ਬਾਈ, ਫਰੂਟ ਵੀ ਪਹੁੰਚਦਾ ਆਪਣੇ ਕੋਲੇ। ਇਹ ਬਲੂਬੇਰੀ ਹੈ, ਇਹ ਪੈਕਿੰਗ ਕੀਤੀ ਹੋਈ ਹੈ, ਠੀਕ ਆ, ਆਪਾਂ ਇਹਨੂੰ ਖੋਲ ਨਹੀਂ ਸਕਦੇ। ਤੇ ਆਹ ਆਪਣੇ ਅੰਗੂਰ ਲਾਲ ਆਪਾਂ ਖਾ ਵੀ ਲੈਂਦੇ ਕੱਢ ਕੱਢ ਕੇ ਕਦੇ ਕਦੇ, ਠੀਕ ਹੈ। ਸੰਤਰੇ ਕੰਮ ਅੱਜ ਹੋਇਆ ਫੁੱਲ ਆਪਣੇ ਕੋਲੇ, ਗੱਡੀਆਂ ਭੇਜੀ ਜਾਂਦੇ ਆਪਾਂ। ਮੌਸਮ ਵੀ ਘੈਂਟ ਹੋਇਆ ਪਿਆ।
ਓਏ ਆ ਜਾ ਓਏ।
ਇੱਕ ਤੁਹਾਨੂੰ ਗੱਲ ਦੱਸ ਦਈਏ, ਜਿੰਨੀ ਆਪਣੀ ਕੰਪਨੀ ਦੇ ਵਿੱਚ ਮੁੰਡੇ ਕਰਦੇ ਆ, ਸਾਰੇ ਪੰਜਾਬੀ ਮੁੰਡੇ ਕੰਮ ਕਰਦੇ ਨੇ, ਸਾਰੇ ਮੁੰਡੇ ਪੰਜਾਬੀ ਕੰਮ ਕਰਦੇ ਨੇ। ਪੰਜਾਬੀ ਕੰਮ ਕਰਦੇ ਨਾਲ ਸਾਰੇ ਇਕੱਠੇ ਰਲ ਮਿਲ ਕੇ ਰਹਿੰਦੇ ਨੇ ਮੁੰਡੇ, ਠੀਕ ਆ। ਸਾਰੇ ਹੱਸਦੇ ਖੇਡਦੇ ਨੇ, ਬੰਦੇ ਸਹੀ ਨੇ ਸਾਰੇ, ਠੀਕ ਆ। ਤੇ ਆਹ ਲਵਲੀ ਅੱਜ ਬਾਜਰ ਹੋਇਆ ਪਿਆ ਹੈਗਾ, ਕੰਮ ਬਹੁਤ ਜ਼ਿਆਦਾ ਹੈ। ਹਾਂ, ਆਹ ਮੁੰਡਾ ਨਵਾਂ ਨਵਾਂ ਆਇਆ ਇੱਧਰ ਇੱਕ Malaysia ਵਿੱਚ, ਕੰਮ ਬਹੁਤ ਜ਼ਿਆਦਾ ਬਈ ਅੱਜ। ਆ ਅੱਜ ਕੋਈ ਬੰਦਾ ਨਹੀਂ ਦੀਦਾ, ਸਾਰੇ ਕੰਮ ਤੇ ਲੱਗੇ ਪਏ ਨੇ, ਅੱਜ ਕੋਈ ਨਹੀਂ ਵਿਹਲਾ ਬੈਠਾ ਹੈਗਾ। ਕੰਮ ਦੇ ਨਾਲ ਨਾਲ ਅੱਜ ਚੌਦਾਂ ਤਰੀਕ ਹੈ ਨਾ, ਚੌਦਾਂ ਤਰੀਕ ਨੂੰ ਆਪਾਂ ਨੂੰ ਅੱਜ ਇੱਕ ਵਿਆਹ ਸੀਗਾ, ਇਨਵਾਈਟ ਆਇਆ ਹੋਇਆ ਸੀ, ਵਿਆਹ ਦੇ ਵਿੱਚ ਆਪਾਂ ਨੇ ਜਾਣਾ ਤੇ ਆਪਾਂ ਚੱਲਾਂਗੇ ਕੰਮ ਨਿਬੇੜ ਕੇ ਇੱਥੋਂ। ਤੇ ਆਪਣਾ ਕੰਮ ਲਗਭਗ ਖਤਮ ਹੀ ਹੋ ਗਿਆ ਮੇਰਾ, ਹੁਣ ਲਵਲੀ ਹੋਰਾਂ ਦਾ ਕੰਮ ਰਹਿ ਗਿਆ ਸੱਤ ਵਜੇ ਤੋਂ ਬਾਅਦ। ਹੁਣ ਲਵਲੀ ਹੋਰੀ ਕੰਮ ਕਰਨਗੇ, ਇਹਨਾਂ ਦਾ ਹਿਸਾਬ ਕਿਤਾਬ ਕਰਨਾ, ਸਾਰਾ ਕੁਛ ਕਰਨਾ ਤੇ ਆਪਣਾ ਹੋ ਗਿਆ ਕੰਮ ਖਤਮ। ਤੁਹਾਨੂੰ ਪਤਾ ਹੀ ਹੈ ਵੀ ਆਪਾਂ ਸਵੇਰੇ ਨੌ ਵਜੇ ਕੰਮ ਤੇ ਆਈਦਾ ਤੇ ਸੱਤ ਵਜੇ ਘਰ ਚੱਲ ਜਾਈਦਾ, ਤੇ ਆਪਣਾ ਇੰਨਾ ਹੀ ਕੰਮ ਹੈਗਾ, ਕਿਉਂਕਿ ਲੌਂਗ ਟਾਈਮ ਆਪਾਂ ਨੂੰ ਕੰਮ ਕਰਦੇ ਨੂੰ ਹੋ ਗਿਆ ਇੱਥੇ ਕੰਪਨੀ ਦੇ ਵਿੱਚ, ਤਾਂ ਕਰਕੇ ਇੰਨੀ ਕੁ ਪਰਮਿਸ਼ਨ ਹੈਗੀ ਆਪਾਂ ਜਾ ਸਕਦੇ ਹਾਂ, ਠੀਕ ਹੈ, ਕਿਤੇ ਵੀ।
ਠੀਕ ਆ।
ਮਿਹਨਤ ਫਕੀਰਾਂ ਦੀ ਇਹ ਧਰਤੀ, ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ।
ਤੇ ਇੱਧਰ ਬਾਈ ਆਪਣਾ ਮਿੱਤਰ ਜੱਗਾ,
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਡਾਵਾਂ। ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ। ਬੀਜੀਆਂ ਕਣਕਾਂ ਸਮੇਂ ਪੁਰਾਣੇ, ਜੋ ਛੋਲੇ ਬਲਦਾਨੇ ਖਾਣੇ, ਬਾਪੂ ਨੇ ਮੁੱਠੀ ਭਰ ਚੱਬ ਲੈਣੇ। ਇੱਕੋ ਜਿਹੀਆਂ ਖੁਰਾਕਾਂ ਖਾ ਕੇ, ਬੰਜਰ ਜ਼ਮੀਨਾਂ ਤੇ ਹਲ ਵਾਹ ਕੇ, ਮਿੱਟੀ ਚੋਂ ਹੀਰੇ ਲੱਭ ਲੈਣੇ। ਬਸ।
ਐਦਾਂ ਬਾਈ ਜੱਗਾ ਮਿੱਤਰ ਆਪਣਾ ਗੀਤ ਗਣਗਾਉਂਦਾ ਰਹਿੰਦਾ ਤੇ ਚੜ੍ਹਦੀ ਕਲਾ 'ਚ। ਤੇ ਇੱਧਰ ਆਪਣੇ ਦੂਜੇ ਮਿੱਤਰ ਬੈਠੇ ਆ ਭਾਈ, ਕਰੀ ਜਾਂਦੇ ਆ ਕੰਮ ਧੰਦਾ, ਨਿਬੇੜੀ ਜਾਂਦੇ ਹੌਲੀ ਹੌਲੀ, ਲੱਗੀ ਜਾਂਦੇ ਵੇਲੇ।
ਦੀਪੂ।
ਤੇ ਕੰਮ ਬਹੁਤ ਸੀ ਭਾਈ ਅੱਜ, ਤੇ ਮੁੰਡਿਆਂ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਪੂਰਾ ਸਾਥ ਨਿਭਾਇਆ, ਜ਼ੋਰ ਲਾਇਆ। ਤੇ ਆਹ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਪੈਲਟਾਂ ਤੋਂ ਭਾਈ ਸਮਾਨ ਇੱਧਰ ਲਾਉਣਾ ਪੀਸੀਆਂ ਤੇ, ਤੇ ਹੌਲੀ ਹੌਲੀ ਮੁੰਡੇ ਲਾਈ ਜਾਂਦੇ ਆਰਾਮਦਾਰੀ ਨਾਲ। ਤੇ ਉਧਰ ਬਾਈ ਆਪਣੇ ਰਕੇਸ਼ ਪਹੁੰਚ ਗਏ ਲੈ ਕੇ ਬਾਈ, ਅੱਜ ਬਰਥਡੇ ਹੈ ਤੇ ਆਪਣਾ ਬਾਈ ਇਹ ਹਮੇਸ਼ਾ ਸਾਰਿਆਂ ਦਾ ਬਰਥਡੇ ਮਨਾਉਂਦਾ, ਸਾਰਿਆਂ ਦਾ, ਕਿਸੇ ਦਾ ਐ ਖਾਲੀ ਨਹੀਂ ਛੱਡਣ ਦਿੰਦਾ। ਤੇ ਧੂਮ ਧਮਾਮ ਨਾਲ ਬਾਈ ਮਨਾਉਂਦੇ ਆ ਤੇ ਕੇਕ ਲੈ ਕੇ ਆਉਂਦੇ ਸਪੈਸ਼ਲ ਹਰ ਵਾਰੀ। ਚੜ੍ਹਦੀ ਕਲਾ ਬਾਈ।
ਬਾਈ ਸਾਰਿਆਂ ਨੂੰ।
ਹਾਂਜੀ ਬਾਈ,
ਤੇ ਅੱਜ ਆਪਣੇ ਛੋਟੇ ਭਾਈ ਦਾ, ਗੁਰਜੀਤ ਦਾ ਬਰਥਡੇ ਹੈਗਾ ਬਾਈ।
ਹਾਂਜੀ
ਸਾਰੇ ਸਾਰੇ ਵਿਸ਼ ਕਰ ਦਿਓ ਬਾਈ, ਇੰਸਟਾਗ੍ਰਾਮ ਵਾਲੇ, ਫੇਸਬੁੱਕ ਵਾਲੇ, ਯੂਟਿਊਬਰ ਵਾਲੇ ਬਾਈ।
ਠੀਕ ਹੈ ਗੱਲ ਜੀ। ਸਾਰੇ ਭਾਈ ਸਾਰਿਆਂ ਨੇ ਬਾਈ ਕਮੈਂਟਾਂ 'ਚ ਵਧਾਈਆਂ ਦੇਣੀਆਂ ਤੇ ਲੰਮੀ ਉਮਰ ਦੀਆਂ ਉਹ ਕਰਨਾ।
ਹਾਂ, ਲੰਬੀ ਉਮਰ ਹੋਏ ਮੁੰਡੇ ਦੀ ਤੇ ਚੜ੍ਹਦੀ ਕਲਾ ਬਖਸ਼ੇ ਰੱਬ ਨੂੰ ਮੇਰਾ ਵਾਹਿਗੁਰੂ।
ਹਾਂ ਹਾਂ ਤੇ ਬਾਈ ਬਾਈ ਦਾ ਆਪਣਾ ਦਿਲੋਂ ਧੰਨਵਾਦ ਹੈ। ਤੇ ਕਿਸੇ ਵੀ ਮੁੰਡੇ ਦਾ ਆਪਣੇ ਇੱਥੇ ਕੰਪਨੀ ਜਨਮ ਦਿਨ ਹੁੰਦਾ ਤੇ ਬਾਈ ਹਰ ਵਾਰ ਕੇਕ ਲੈ ਕੇ ਆਉਂਦੇ ਨੇ ਹਰ ਵਾਰ। ਇੱਥੇ ਹੁਣ ਅਸੀਂ ਲੇਟ ਹੋ ਜਾਂਦੇ ਆ, ਬਾਈ ਨੇ ਬਾਈ ਨੇ ਦੋ ਕੰਮਾਂ ਤੇ ਜਾਣਾ ਹੁੰਦਾ ਤੇ ਦੋ ਡਿਊਟੀਆਂ ਨਿਭਾਉਂਦੇ ਆ, ਫਿਰ ਵੀ ਬਾਈ ਟਾਈਮ ਤੋਂ ਟਾਈਮ ਕੱਢ ਕੇ ਆਉਂਦੇ ਆ।
ਬਾਈ ਧੰਨਵਾਦ ਕਰਦਾ ਬਾਈ, ਛੋਟੇ ਭਾਈ ਨੇ ਆਪਣੇ ਸਾਰੇ।
ਬਹੁਤ ਧੰਨਵਾਦ ਬਾਈ ਤੁਹਾਡਾ।
Thanks bro.
Waheguru ਭਾਈ ਚੜ੍ਹਦੀ ਕਲਾ 'ਚ ਰੱਖੇ ਤੇ ਰੰਗ ਭਾਗ ਲਾਵੇ ਤੇ ਕਮਾਈਆਂ 'ਚ ਬਰਕਤਾਂ ਪਾਵੇ। ਤੇ ਬਾਈ ਦਾ ਭਾਈ ਦਿਲੋਂ ਧੰਨਵਾਦ ਹੈ, ਕਿਸੇ ਦਾ ਬਰਥਡੇ ਸੁੱਕਾ ਨਹੀਂ ਜਾਣ ਦਿੰਦੇ ਤੇ ਹਰ ਵਾਰੀ ਭਾਈ ਕੇਕ ਸਪੈਸ਼ਲ ਲੈ ਕੇ ਆਉਂਦੇ ਨੇ।
ਤੇ ਥੋੜੀ ਦੇਰ ਚ ਦੁਬਾਰਾ ਲਾਈਵ ਹੋਣਗੇ, ਦੁਬਾਰਾ ਵੀਡੀਓ ਬਣਨਗੀ, ਕੇਕ ਕੱਟਣਗੇ ਇਹਦਾ ਮੁੰਡੇ ਦਾ, ਠੀਕ ਹੈ, ਸਾਰਾ ਕੁਝ ਦਿਖਾਣਗੇ ਬਾਈ ਤੁਹਾਨੂੰ, ਠੀਕ ਹੈ।
ਹਾਂਜੀ ਹਾਂਜੀ
ਕਿਉਂਕਿ ਇੱਧਰ ਆਪਣੇ ਭਰਾ ਹੈਗੇ ਨੇ ਜਿਹੜੇ ਯਾਰ ਦੋਸਤ ਹੈਗੇ ਨੇ, ਉਹੀ ਫੈਮਿਲੀ ਹੈਗੀ ਆਪਣੀ ਬਾਈ, ਠੀਕ ਹੈ, ਉਹੀ ਆਪਣੇ ਯਾਰ ਮਿੱਤਰ, ਉਹੀ ਆਪਣੇ ਰਿਸ਼ਤੇਦਾਰ ਹੈਗੇ ਬਾਈ, ਤੇ ਉਹਨਾਂ ਦੇ ਨਾਲ ਹੀ ਆਪਣਾ ਇੰਜੋਇਮੈਂਟ ਹੁੰਦਾ ਬਾਈ, ਭਾਵੇਂ ਸੁੱਖ ਹੋਏ ਭਾਵੇਂ ਦੁੱਖ ਹੋਏ, ਬਰਥਡੇ ਕੁਛ ਵੀ ਹੋਏ ਬਾਈ, ਇਹਨਾਂ ਦੇ ਨਾਲ ਹੀ ਸਭ ਕੁਝ ਆਪਣਾ ਸ਼ੇਅਰ ਹੁੰਦਾ ਹੈ।
ਹਾਂਜੀ ਬਾਈ। ਤੇ
ਭਾਵੇਂ ਘਰ ਦੀ ਵੀ ਕੋਈ ਗੱਲਬਾਤ ਹੁੰਦੀ ਹੈ, ਇੱਧਰ ਸਭ ਦੇ ਨਾਲ ਹੀ ਸ਼ੇਅਰ ਹੁੰਦੀ ਹੈ ਬਾਈ, ਕੋਈ ਸੁੱਖ ਦੁੱਖ ਦੀ ਹੁੰਦੀ ਹੈ ਬਾਈ।
ਹਾਂ, ਤੇ ਵਿਦੇਸ਼ ਚ ਬਾਈ ਪੰਜਾਬੀ ਪੰਜਾਬੀ ਦੇ ਭੈਣ ਭਾਈ ਆ, ਮਾਂ ਪਿਓ ਨੇ, ਤੇ ਆਪਾਂ ਹੀ ਇੱਕ ਦੂਜਾ ਸਾਥ ਦੇਵਾਂਗੇ ਤੇ ਫੇਰ ਹੀ ਗੱਲ ਬਣਨੀ ਆ ਨਾ।
ਹਾਂ ਬਿਲਕੁਲ ਬਾਈ, ਜੀ ਜੀ ਬ్రో।
ਹਾਂ,
ਬਾਕੀ ਛੋਟੇ ਬਾਈ ਨੇ ਗੁਰਜੀਤ ਨਾਲ ਚੜ੍ਹਦੀ ਕਲਾ ਬਖਸ਼ੇ ਰੱਬ ਮੇਰਾ ਵਾਹਿਗੁਰੂ, ਠੀਕ ਹੈ, ਤੇ ਲੰਬੀ ਉਮਰਾਂ ਬਖਸ਼ੇ ਬਾਈ ਦਾ। ਜਰਾ ਥੋੜਾ ਚਿਹਰਾ ਦਿਖਾਓ ਬਾਈ।
ਤੇ ਮਿੱਤਰ ਬਾਈ ਹੁਣੇ ਹੁਣ ਪਾਸਰ ਚੋਂ ਆਇਆ, ਵਧਾਈਆਂ ਵੀ ਪਹਿਲਾਂ ਤਾਂ ਹੈਪੀ ਬਰਥਡੇ ਤਾਂ ਪਹਿਲਾਂ ਤੜਕੇ ਕਹਿਤਾ ਸੀ ਤੇ ਹੁਣ ਆਪਾਂ ਵੀਡੀਓ 'ਚ ਕਹਿ ਦਈਏ।
Thank you ਭਾਜੀ।
ਤੇ ਇਹ ਮਿੱਤਰ ਦਾ ਭਾਈ ਜਨਮ ਦਿਨ ਆ ਤੇ ਇਹ ਹੁਣੇ ਹੁਣੇ ਭਾਈ ਉਹ ਲੋਰੀ ਦੇ ਨਾਲ ਪਾਸਰ ਚੋਂ ਆਇਆ ਤੇ ਬਹੁਤ ਵਧੀਆ ਕੰਮ ਕਰਦਾ ਮੁੰਡਾ, ਚੜ੍ਹਦੀ ਕਲਾ 'ਚ ਰਹੇ। ਤੇ ਇੱਕ ਵਾਰੀ ਵਧਾਈਆਂ ਫੇਰ ਭਾਈ, ਹੈਪੀ ਬਰਥਡੇ।
ਸਾਰੇ ਬਾਈਆਂ ਨੂੰ ਸਾਰੇ ਸਾਰੇ ਵਿਸ਼ ਕਰ ਦੋ ਬਾਈ ਨੇ ਯਾਰ
ਹਾਂ ਹਾਂ, ਤੇ ਭਾਈ ਕਮੈਂਟਾਂ 'ਚ ਨੇਰੀ ਬੰਨ ਦਿਓ ਭਾਈ।
ਮੇਰੀ। ਹਾਂ
ਤੇ ਬਾਕੀ ਤੁਹਾਨੂੰ ਦਿਖਾਉਣੇ ਆ ਭਾਈ ਕੇਕ ਕੱਟਦੇ ਵਾਲਾ ਮਾਹੌਲ ਤੇ ਸਾਰਾ ਆਪਾਂ ਕਰਦੇ ਆ ਇੰਜੋਇਮੈਂਟ।
ਕਰ ਲੈ
ਓਕੇ, ਐਸੋ ਲਾਸ ਐਸੋ you ਆੜਾ ਮਾਰੀ ਆਰਾ ਕੋਟ ਕੋਟ ਕੇ ਜਾ
Wah. Ada kerja kuat-kuat.
ਛੁੱਟੀ ਬਰਾਬਰ ਬਾਈ, ਛੁੱਟੀ ਬਰਾਬਰੀ
ਚੀਨਾ orang ਛੁੱਟਾ ਲਿਆ।
Tiga.
ਠੀਕ ਹੈ ਜੀ।
Yuk.
Kita ਤੇਰਾ ਛੁੱਟੀ ਆਵਾਂ ਸਾਰਾ ਛੁੱਟੀ ਮੈਂ
Oh, banyak bagus. Banyak bagus. Duit banyak. ਠੀਕ ਆ ਗਿਆ ਭਾਈ ਸਾਹਿਬ, ਇਹਦੇ ਕੰਨ ਵੀ ਕਰ ਕੈਮਰਾ ਫੜਾਇਆ, ਬੰਦਾ ਬਾਹਰੋਂ ਆਇਆ।
ਇਹ ਦੇਖੋ ਮੇਰੇ ਮਿੱਤਰੋ, ਦੋ ਦੋ
ਤੇ ਆ ਮਿੱਤਰ ਆਪਣਾ ਸੰਜੂ ਭਾਈ, ਗੁਰਜੀਤ ਦਾ ਪਾਰਟਨਰ ਹੈ।
ਭਾਈ ਟੇਬਲ ਹਿਲਦਾ ਨਹੀਂ ਆ।
ਫਿਰ ਇਸ ਨੂੰ ਥੋੜਾ ਡਬਲ ਕਰ। ਇੱਕ ਮਿੰਟ, ਇੱਕ ਮਿੰਟ
ਐ ਗੁਰੀ ਬੋਸ। ਤੇ ਭਾਈ ਗੁਰਜੀਤ ਦਾ ਨਾ, ਗੁਰਜੀਤ ਦੇ ਪਿਆਰ ਨਾਲ ਗੁਰੀ ਕਹਿੰਦੇ ਮੁੰਡੇ ਨੂੰ।
ਭਾਈ, ਬੌਸ ਨਹੀਂ ਹੈਗੇ।
ਤੇ ਇੱਧਰ ਭਾਈ ਠੰਡੇ ਤੱਤੇ ਸਾਰਿਆਂ ਨੇ ਖੋਲ ਲਏ ਤੇ ਆਪਣੇ ਮੋਬਾਈਲ ਵੀ ਖੋਲ ਲਏ ਭਾਈ, ਸਾਰੇ ਪਾਉਣਗੇ ਹੁਣ ਸਨੈਪਚੈਟਾਂ, ਐਦਾਂ ਦੀ ਗੱਲਬਾਤ ਆ।
ਭਾਈ,
ਤੇ ਭਾਈ ਰਿੰਕੂ ਗੁਰਜੀਤ ਦੀ ਮਾਸੀ ਦਾ ਮੁੰਡਾ ਤੇ ਲੱਭੂ ਇਹ ਵੀ ਗੁਰਜੀਤ ਦੀ ਮਾਸੀ ਦਾ ਮੁੰਡਾ, ਤੇ ਭਾਈ ਤਿੰਨੇ ਮਾਸੀ ਦੇ ਮੁੰਡੇ ਇਕੱਠੇ ਨੇ ਇੱਥੇ ਤੇ ਅੱਗੜ ਪਿਛੜ ਆਏ ਨੇ ਭਾਈ ਇੱਥੇ ਹੌਲੀ ਹੌਲੀ।
Malaysia 'ਚ ਰਾਜ ਕਰਨਾ ਕਹਿੰਦੇ ਬਈ।
ਰਿੰਕੂ ਭਾਈ ਪੁਰਾਣਾ, ਰਿੰਕੂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਬਸ ਬਸ ਮੁੰਡੇ ਇਕੱਠੇ। ਅਰੇ ਔਰ ਜੋ ਹੱਥ ਜਾਂਦੀ
ਆਗੇ ਦੀ ਕਦਾ ਬੜਾ ਵੀ ਬਾਹਰ ਰਾਜ ਬਾਗ ਮਾਰ ਪੱਕੜ ਕੇ ਗਿਆ ਉਹ
ਇਹਨੂੰ ਵਿੱਚ ਵਾੜ ਦਿਆਂ ਕੈਮਰੇ ਨੂੰ।
ਅੱਜ ਮੁੰਡੇ ਦਾ ਹੈਪੀ ਬਰਥਡੇ। ਰਾਹੁਲ ਨੂੰ ਬੁਲਾ ਲੈਣਾ।
ਗਾਣਾ
ਆ ਜਾਓ ਬਾਈ ਬਰਥਡੇ ਬੋਏ, ਆ ਮੋਮਬੱਤੀਆਂ ਲਾਓ ਲੈ ਫਿਰ।
ਲਓ
ਲੈਟਰ ਦੇ ਦੇ ਮਾਹੀ।
ਲੈਟਰ ਬਥੇਰੇ ਔਰ ਆ ਟੈਨਸ਼ਨ ਲੈ। ਕਿੰਦਾ ਬੋਸ, ਕਿੰਦਾ ਬੋਸ ਮੈਂ
ਕਿੰਦੇ ਲੈਟਰ ਦੇ ਕਿੰਦਾ ਵਿੱਚ ਵੀ ਕਦੇ ਲੈਟਰ ਕਿੰਦੇ ਕੋਲ ਹੈਗਾ।
ਇਹਦੇ ਲਾਈਟਰ ਪਿਆ ਹੋਊ, ਲਾਈਟਰ ਫੜਾਇਓ ਯਾਰ। ਬਾਈ ਯਾਰ ਬਰਥਡੇ ਵਾਲਾ ਮੁੰਡੀ ਚਲਾਈ ਜਾਣਾ ਮੋਮਬੱਤੀਆਂ, ਮੋਮਬੱਤੀਆਂ ਚਲਾਓ।
ਇਹਨਾਂ ਮੁੰਡੇ ਚਲਾਉਣਾ ਨਹੀਂ ਆਉਂਦਾ ਨਾ।
ਤੂੰ ਤਾਂ ਬੁਝਾਉਣੀ ਸੀ, ਤੂੰ ਚਲਾਈ ਜਾਂਦਾ।
ਕੋਈ ਚੱਕਰ ਨਹੀਂ ਹੈਗਾ।
ਇੱਕ ਸਾਲ ਜ਼ਿੰਦਗੀ ਦਾ ਖਤਮ ਖਤਮ ਹੈ ਤੇਰਾ।
ਬਾਈ, ਉਦੋਂ ਹੈਗਾ ਹੀ ਆ।
ਓਹੋ, ਆਪੇ ਬੁਝੀ ਜਾਂਦੀਆਂ।
ਮਾਮਾ ਯਾਰ ਜਾ ਰਹੀ ਤੁਸੀਂ ਆਲੇ ਦੁਆਲੇ ਉਹ ਕਰੋ ਨਾ।
ਪੂਰਾ ਇੱਧਰਲੀ ਸਾਈਡ ਆ ਜਾਓ, ਇੱਧਰਲੀ ਸਾਈਡ ਆ ਜਾਓ, ਇੱਧਰ ਸਾਈਡ ਆ ਜਾਓ ਬਾਈ।
ਹਵਾ ਹਵਾ ਰੋ ਰੋਕੋ ਯਾਰ।
ਮੈਂ ਕਿੱਧਰ ਖੜਾ?
ਚੱਲ ਉਹ ਤਾਂ ਬੁਝਾਉਣੀ ਹੀ ਨਹੀਂ ਬਾਈ।
ਆ ਜਾ ਜਾ ਜਾ।
ਚਲੋ ਬਾਈ, ਚੱਲ ਪੋ ਵਿਸ਼ ਕਰੋ।
Birthday to you, happy birthday to you, happy birthday to you, happy birthday to you.
ਤਾੜੀਆਂ।
ਲੈ ਵੀ ਮੁੰਡੇ ਦਾ ਜਨਮ ਦਿਨ ਹੈ ਅੱਜ, ਭਾਗਾਂ ਵਾਲਾ ਦਿਨ ਆ।
ਭਾਗਾਂ ਵਾਲਾ ਦਿਨ ਆ ਭਾਈ।
ਹਾਂ, ਸੋਮਵਾਰ ਨੂੰ ਕਹਿੰਦੇ ਚੀਨਾ ਰਾਇਆ ਰਾਏ ਦੇ ਵਿੱਚ ਵਿੱਚ ਮੁੰਡੇ ਦਾ ਜਨਮ ਦਿਨ ਆਇਆ। ਇੱਕ ਮੁੰਡੇ ਦਾ ਜਨਮ ਦਿਨ ਦਾ ਦੂਜਾ ਕੰਮ ਵੀ ਬਹੁਤ ਜ਼ਿਆਦਾ ਤੇ ਪੈ ਰਹੀ ਹੈ ਕੰਮ।
ਖਿੱਚੋ ਖਿੱਚੋ ਫੋਟੋਆਂ ਖਿੱਚੋ ਮੁੰਡਿਓ।
ਚੱਕ ਲੋ ਚੱਕ ਲੋ
ਚੱਲ ਚੱਲ ਵੀ
ਜਿੰਦਾ ਵਸਦਾ ਰਹੇ ਮਿੱਤਰਾ।
ਤੇ ਬਾਈ ਤੁਸੀਂ ਖਿੱਚੋ ਫੋਟੋਆਂ, ਮੈਂ ਤਾਂ ਵਲੌਗ ਬਣਾਉਂਗੀ ਰਾਤ ਦਾ। ਆ ਜਾਓ ਮੁੰਡੇ ਸਾਰੇ ਜਾਣੇ, ਕਰਾਓ ਬਾਈ ਫੋਟੋਆਂ।
ਆਇਓ ਵੀ ਆਇਓ।
ਮੈਂ ਵੀ ਮਾੜਾ ਜਿਹਾ ਕਰ ਦਿਆਂ ਜੱਗੇ।
ਆ ਜਾਓ।
ਹਾਂ ਸਟ੍ਰਾਬੇਰੀ
ਭਾਈ ਆ ਸਟ੍ਰਾਬੇਰੀ ਠੀਕ ਹੈ, ਇਹ ਮੇਰੀ ਫੇਵਰੇਟ ਆ, ਫੇਵਰੇਟ ਹੈ ਭਾਈ, ਇਹ ਭਰਾ ਦੀ ਫੇਵਰੇਟ ਹੈ ਭਾਈ, ਠੀਕ ਹੈ ਸਟ੍ਰਾਬੇਰੀ।
ਸਾਹਮਣੇ ਦੇਖੋ, ਸਾਹਮਣੇ।
ਭਾਈ ਖਰਾਬ ਨਹੀਂ ਕਰਨਾ ਕੇਕ, ਛੋਟਾ ਹੈ ਦੇ।
ਖਾਓ ਬਾਈ ਖਾਓ।
ਓਏ, ਖਰਾਬ ਨਹੀਂ ਕਰਨਾ ਕੇਕ, ਛੋਟਾ ਹੈ। ਮੈਂ ਕਿਹਾ ਭਾਈ ਲਿਆ ਲਿਆਂਦਾ, ਬਹੁਤ ਵੱਡੀ ਗੱਲ ਹੈ ਯਾਰ, ਮਿਲਿਆ ਕੋਈ ਨਹੀਂ ਭਾਈ।
ਹਾਂ ਫਿਰ ਓਏ ਨਾ ਵਿੱਚ
ਬਾਂਗ ਬਾਂਗ ਬਾਂਗ
ਹੈਪੀ ਬਰਥਡੇ ਬਾਈ।
ਵਲੌਗ ਬਣਾਉਣ ਦਿਆ, ਕੀ ਲੋੜ ਵਿੱਚ।
ਹੈਪੀ ਬਰਥਡੇ ਬਾਈ। ਰੱਬ ਤੈਨੂੰ ਚੜ੍ਹਦੀ ਕਲਾ ਚ ਰੱਖੇ, ਲੰਮੀਆਂ ਉਮਰਾਂ ਕਰੇ ਤੇ ਤਰੱਕੀਆਂ ਬਖਸ਼ੇ ਬਾਈ।
ਬਾਂਗ ਬਾਂਗ, ਮਾਰੀ ਮਾਰੀ ਮਾਰੀ
ਸਹੀ ਗੱਲ ਹੈ ਬਾਈ।
ਮਾਰ ਕੇ।
ਚਲੋ ਨੂੰ ਖਾ ਜਾ।
ਆ ਜਾਓ ਮੁੰਡੇ ਸਾਰੇ, ਕਰਾਓ ਬਾਈ ਗਰੁੱਪ ਫੋਟੋ। ਇਹ ਮਾਸੀ ਵਾਲੇ ਬਾਈ, ਮਾਸੀ ਵਾਲੇ ਇਕੱਠੇ ਹੋ ਗਏ ਹੁਣ ਲੱਗੇ।
ਲਾ ਦੇ ਲਾ ਦੇ ਮਾੜਾ ਜਿਹਾ ਗੱਲਾਂ ਤੇ ਲਾ ਦੇ, ਮਾਸੀ ਦਾ ਮੁੰਡਾ ਯਾਰ।
ਇਹ ਮਾਸੀ ਵਾਲੇ ਇਕੱਠੇ ਹੋ ਗਏ ਬਾਈ।
ਇਕੱਠੇ ਰਹੋ ਤਿੰਨੇ ਮਾਸੀ ਵਾਲੇ, ਮਾਸੀ ਵਾਲੇ ਇਕੱਠੇ।
ਇਹ ਬਾਈ ਮਾਸੀ ਦੇ ਮੁੰਡੇ ਆ।
ਰੈਂਕੂ, ਗੱਲਾਂ ਤੇ ਲਾ ਦੇ ਮਾੜਾ ਯਾਰ।
ਆ ਜਾ, ਆ ਜਾ ਮਾਸੀ ਵਾਲੇ ਇਕੱਠੇ।
ਇੱਕ ਆ ਬਾਈ ਇਹਨਾਂ ਦਾ ਮਾਸੀ ਦਾ ਮੁੰਡਾ ਵਾ, ਉਹ ਸਾਈਡ ਤੇ ਚਲ ਗਿਆ ਹੁਣ ਤਾਂ।
ਇਧਰਲੇ ਪਾਸੇ ਆਇਓ ਰਿੰਕੋ, ਮਾਸੀ ਵਾਲੇ ਇਕੱਠੇ, ਮਾਸੀ ਵਾਲੇ ਇਕੱਠੇ ਤਿੰਨੇ।
ਆ ਵੀ ਭਾਈ ਮਾਸੀ ਦਾ ਮੁੰਡਾ ਇਹਨਾਂ ਦਾ।
ਮਿੱਤਰ ਗੁਰਜੀਤ ਨੂੰ ਬਚਾਲੇ ਤੇ ਇਹ ਨਹੀਂ ਭਾਈ,
ਤਿੰਨੇ ਮਾਸੀ ਦੇ ਪੁੱਤ।
ਤਿੰਨੇ ਮਾਸੀ ਵਾਲੇ। ਠੀਕ ਹੈ, ਠੀਕ ਹੈ ਬਾਈ, ਓਕੇ ਆ,
ਭਾਈ ਤਿੰਨੋਂ ਭਾਈ ਇਕੱਠੇ ਖੜ ਜਾਓ ਨਾ।
ਓਕੇ ਆ ਬਾਈ। ਚੜ੍ਹਦੀ ਕਲਾ ਬਾਈ। ਆ ਜਾਓ ਸਾਰੇ ਗਰੁੱਪ 'ਚ,
ਸਾਰੇ ਭਾਈਆਂ ਨੂੰ thank you.
ਭਾਈ ਆ ਜਾਓ, ਇੱਕ ਮਿੰਟ, ਸਾਰੇ ਗਰੁੱਪ ਆ ਜਾਓ, ਗਰੁੱਪ।
ਗਰੁੱਪ ਮੇ ਆ ਜਾਓ ਬਾਈ, ਗਰੁੱਪ 'ਚ ਪਤਾ ਲੱਗੂ ਸਾਰੇ ਮੁੰਡੇ ਹੈਗੇ ਆਪਣੇ।
ਆਇਓ ਬਾਈ। ਮੇਰਾ ਭਾਈ ਗਿਆਨੀ ਮੇਰਾ ਭਾਈ
ਤੇ ਆ ਆਪਣੇ ਮਿੱਤਰ ਭਾਈ ਇੰਨੇ ਕੰਮ ਕਰਦੇ ਇੱਥੇ, ਤੇ ਥੋੜੇ ਜਿਹੇ ਭਾਈ ਵਗ ਵੀ ਗਏ ਅੱਜ। ਹਾਂ ਸੰਜੂ, ਸੰਜੂ ਸਾਥੀ ਦਾ ਹੁਣ ਆਇਆ। ਤੇ ਹੁਣ ਲੈ ਆਪਾਂ ਮਿੱਤਰੋ ਕਰ ਲਈਏ ਫੋਟੋਆਂ। ਲੈ ਹੁਣ ਫੋਟੋਆਂ ਕਰ ਲਈਏ।
ਹਲੋ ਮੂੰਹ ਸੁਣਿਆ ਗੱਲਾਂ ਨਾਲੇ ਠੀਕ ਆ ਭਾਈ, ਦੇ ਕੱਟ ਕੇ ਬੜੇ ਚੱਲੀਏ ਐਮਸੀ ਕੰਮ ਤੈਨੂੰ ਪਤਾ ਬਹੁਤ ਆ।
ਹਾਂ ਹਾਂ, ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਬਸ ਠੀਕ ਆ, ਚੱਲ ਕੋਈ ਨੀ।
ਵਾਲਿਆਂ ਨੇ ਤੇ ਵਾਲਾਂ 'ਚ ਲਾ ਦਿੱਤਾ।
ਚੱਕ ਓਏ
ਜਗਮਾ ਜੀ ਵੜ ਵੜ ਵੜ
ਕੋਕਾ ਕੋਲਾ ਚੱਕਣੀ ਹੈ ਬਾਈ।
ਬਾਈ ਨੇ ਕਿਹਾ
ਬਾਈ।
ਕੁੱਤੀ ਵਾਵੇ ਮੈਂ ਕੰਮ ਰੁਕਾਣਾ।
ਆ ਵੀਰੋ, ਇਹ ਚੱਕਦੇ ਰਹੋ।
ਛਕੋ ਛਕੋ ਬਾਈ, ਛਕੋ ਮੁੰਡਿਓ, ਖਿੱਚ ਦੋ ਕੰਮ ਕਰਾਂ, ਫਿਰ ਕੰਮ ਨਿਬੇੜਾਂਗੇ।
ਬੜੀ ਮੁਸ਼ਕਲ ਤੋਂ ਮੌਕਾ ਆਉਂਦਾ ਬਾਈ।
ਸਹੀ ਗੱਲ ਹੈ ਬਾਈ, ਇਹ ਦਿਨ ਖੁਸ਼ੀਆਂ ਦੇ ਕਦੇ ਕਦੇ ਆਉਂਦੇ ਆ ਨਾ ਬਾਈ ਸਾਲ ਚ।
ਓਏ ਸਮੋਸੇ ਬੜੇ ਉਹ ਵੀ ਦੇ ਦੇ।
ਇਹ ਗੁਰੀ ਬੋਸ ਕੱਟਦਾ ਲੈ।
ਹਾਂ ਗੁਰੀ ਵਾਹ। ਤੇ ਉਧਰੋਂ ਭਾਈ ਆਪਣਾ ਮਿੱਤਰ ਸੁੱਖਾ ਵੀ ਆ ਗਿਆ, ਸੁੱਖਾ ਲੈ ਕੇ ਆ ਗਿਆ ਭਾਈ ਮੁੰਡਿਆਂ ਦਾ ਐਡਵਾਂਸ ਪੇਮੈਂਟ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਆ?
ਤੇ ਥੋੜ ਹਾਂ ਵਧੀਆ ਵਧੀਆ। ਤੇ ਥੋੜਾ ਲੇਟ ਹੋ ਗਿਆ ਭਾਈ ਮਿੱਤਰ ਆਪਣਾ, ਤੇ ਬਾਕੀ ਕੋਈ ਨਹੀਂ।
ਹੋਰ
ਤੇ ਬੁਲਾਇਆ ਭਰਾਵਾ ਤੈਨੂੰ ਪਹਿਲੀ ਮੈਂ।
ਤੇ ਭਾਈ ਇਦਾਂ ਭਾਈ ਬਾਕੀਆਂ ਦੇ ਲਿਖਿਆ ਹੁੰਦਾ ਐਡਵਾਂਸ ਤੇ ਸਾਈਨ ਕਰਾ ਕੇ ਤੇ ਇਹ ਇਹਨਾਂ ਦਾ ਜਮ੍ਹਾਂ ਕਰਾਉਣੇ ਹੁੰਦੇ ਆ, ਇਦਾਂ ਦੀ ਗੱਲਬਾਤ ਹੁੰਦੀ ਹੈ।
ਬਾਈ ਗੁਰਵਿੰਦਰ।
ਤੇ ਇਹ ਨੇ ਭਾਈ ਮਲੇਸ਼ੀਆ ਦੇ ਪੰਜਾਹ ਪੰਜਾਹ ਦੇ ਨੋਟ
ਮੇਰਾ ਬਈ ਮੇਰਾ।
ਤੇ ਐਂ ਭਾਈ ਵੰਡੀ ਜਾਂਦੀ ਹੈ ਪਿੰਡਾਂ ਵਿੱਚ, ਇੱਥੇ ਹੱਥ ਨੇ ਲਿਖਾ ਦਿੰਦੇ ਆ ਆਫਿਸ 'ਚ ਤੇ ਵੀ ਇੰਨੇ ਇੰਨੀ ਚਾਹੀਦੀ ਸਨ, ਤੇ ਇਹਨਾਂ ਦੀ ਲਿਮਟ ਹੁੰਦੀ ਆ ਹਜ਼ਾਰ ਕੁ ਤਾਈਂ ਦੀ ਲਿਮਟ ਹੁੰਦੀ ਆ। ਇਦਾਂ ਦੀ ਹਿਸਾਬ ਕਿਤਾਬ ਆ, ਜਿਹਨੂੰ ਜਿੰਨੇ ਕੁ ਚਾਹੀਦੇ ਹੁੰਦੇ ਆ ਅਗਲਾ ਲੈ ਲੈਂਦਾ ਭਾਈ ਆਪਦਾ, ਅੱਧੇ ਮਹੀਨੇ ਦੀ ਤਨਖਾਹ ਵਾਲੇ ਹਿਸਾਬ ਹੋ ਜਾਂਦਾ, ਜਿਹਨੂੰ ਜਿੰਨੀ ਚਾਹੀਦੀ ਅਗਲਾ ਲੈ ਜਾਂਦਾ ਆਪਦਾ ਭਾਈ। ਇਦਾਂ ਦੀ ਗੱਲਬਾਤ ਹੁੰਦੀ ਤੇ ਸਾਰਿਆਂ ਨੂੰ ਭਾਈ ਹੁਣ। ਤੇ ਬਾਕੀ ਭਾਈ ਪਿੰਜਾਂ ਲੋਟ ਆ ਲੱਭੂ ਆ, ਤੇ ਘੁੰਮਣ ਫਿਰਨ ਜਾਓਗੇ, ਛੁੱਟੀਆਂ ਨੇ।
ਲੋਟ ਆ ਬਾਈ, ਲੋਟ ਆ, ਵਧੀਆ ਹੈ। ਘੁੰਮਣ ਫਿਰਨ ਜਾਵਾਂਗੇ ਛੁੱਟੀਆਂ 'ਚ।
ਹਾਂ ਤੇ ਭਾਈ ਆਪਣੀ ਦੱਸ ਦਈਏ ਤੁਹਾਨੂੰ ਕੋਈ ਛੁੱਟੀ ਨਹੀਂ, ਤੇ ਚਾਰ ਦਿਨ ਕਸਟਮਰ ਘੱਟ ਆਉਣਗੇ, ਪਰ ਫਿਰ ਵੀ ਆਪਾਂ ਵਿੱਚ ਦੀ ਟਾਈਮ ਕੱਢ ਕੇ ਭਾਈ ਘੁੰਮਣ ਫਿਰਨ ਇੱਧਰ ਉੱਧਰ ਚੱਲਾਂਗੇ। ਤੇ ਇਹਨਾਂ ਮੁੰਡਿਆਂ ਦੀ ਦਿਨ ਆ ਜਾ ਕਰਨਗੇ, ਛੇ ਦਿਨ ਇੱਕ ਐਂ ਬਾਰੀ ਲੋਟ ਭਾਈ ਛੁੱਟੀ ਕਰ ਦਿਆਂਗੇ। ਤੇ ਐਦਾਂ ਦੀ ਗੱਲਬਾਤ ਆ, ਕਿਉਂਕਿ ਕਸਟਮਰ ਭਾਈ ਵੱਤ ਦੀ ਆਉਣਗੇ, ਜਿਵੇਂ ਚਾਰ ਆ ਗਏ, ਪੰਜ ਆ ਗਏ, ਵੱਡੇ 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 ਕਸਟਮਰ ਆਉਣਗੇ ਲੋਰੀਆਂ ਲੈ ਕੇ, ਐਦਾਂ ਦੀ ਗੱਲਬਾਤ ਆ। ਤੇ ਕੰਮ ਹਜੇ ਆਪਣਾ ਭਾਈ ਖਿਲਰਾ ਖਲਾਰੀ ਦੇਖ ਸਕਦੇ, ਐਦਾਂ ਦੀ ਗੱਲਬਾਤ। Habis. Balik. Esok ada.
Eh, hari Selasa pukul berapa keluar? Bos cakap, ah, bos cakap enam.
Chumfu. Pinjam mana satu lori? Vayas mia enam lah. Nanti tengoklah, barang pun banyak wow. Barang kita mia setengah lori. Tapi lain orang mia barang ah setengah lori.
Bukan kita punya barang saja. Lain orang punya barang pun juga mari. Lain lain kelang punya.
Sini Maria.
Sini mari semua. Tengoklah apa macam.
Ini macam tinggi-tinggi buat dah.
Yalah, mesti tinggi mah.
Jangan rendah-rendah buat dah.
Nanti, nanti tengoklah bawah sana cakap uh, ada orang ikut dua ke satu.
Ada ada. Suka sama itu panjang lah.
Panjang mana satu?
Itu panjang birthday panjang.
Oh.
Dia okey, kerja pun okey.
Tapi suka juga pergi ya?
Suka bini.
Bawah sana cakap.
Ragu pun cakap suka angkat bini. Lagi senang saya pun. Dia dua orang mari boleh cepat saya habis.
Okey lah. Atau saya ikut.
Ya. Boleh kerja mah, belakang boleh duduk mah. Ada, itu bed ada, boleh duduk.
Nanti next day siapa kerja sini? Siapa buat order?
Besok cuti mah.
Tak ada cuti, Sabtu cuti pun tak ada.
Tiga hari ada cuti mah.
Tak ada cuti, Sabtu cuti pun tak ada. Bos sudah cakap.
Macam habis lah.
Tak ada habis lah. Nanti uh, uh, kurang marilah. Customer kurang. L H H mari lagi local city sajalah.
Saya ada cuti, ada cuti.
Tak ada, tak ada, tak ada. Bos sudah cakap. Saya sudah tanya dia.
Same lain macam saya satu hari cuti saja.
You pergi bapa?
Saya Isnin cuti saja mah. Man, uh, Sunday besok kerja, Monday satu hari off. Lagi Tuesday, Wednesday kerja lah.
Wednesday buat apa?
Wednesday pergi Chompu, balik sudah Tuesday.
Oh.
Same lah.
Lagi Rabu?
Alah, balik mesti Rabu sudah mah. Lapan jam oh pergi.
Yalah, banyak tu mah. Okey lah.
Bye bye.
Bye. Ha? Tukar. Mau balik sana. Lagi mau balik sana.
ਮੇਰੀ ਹਜ਼ਾਰ ਲਗਾਈ ਸੀ ਉਹਨਾਂ ਨੇ, ਮੇਰੀ ਪੰਜ ਸੌ ਦੇ ਦੀ ਇਸ ਤੇ ਹਜ਼ਾਰ।
ਐ ਮੁੰਡਿਓ, ਆਹ ਕੰਮ ਨਿਬੇੜ ਕੇ ਆਪਣਾ ਕੰਮ ਨਿਬੇੜੋ ਚੰਗਾ ਫਿਰ। ਹਾਂ, ਬੀਸੀਆਂ ਬੂਸੀਆਂ ਜਿਹੜਾ ਸਮਾਨ ਲਾਉਣ ਵਾਲਾ ਲਾ ਕੇ ਪਰਾਂ ਮਾਰਿਓ, ਫਿਰ ਕਰਦੇ ਗਿਣਤੀ ਮਿੰਤੀ। ਤੇ ਚਿਹਰੇ ਤੇ ਭਾਈ ਰੰਗਤ ਆ ਜਾਂਦੀ ਜਦੋਂ ਹੱਥ 'ਚ ਪੈਸੇ ਹੋਣ, ਹਾਸੀ ਆਪਣੇ ਆਪ ਨਿਕਲਦੀ ਹੈ।
ਨਿਕਲਦੇ ਬਾਈ, ਇਹ ਹੱਕ ਦੀ ਕਮਾਈ ਹੈ ਮੇਰੇ ਮਿੱਤਰੋ।
ਹਾਂ ਤੇ ਭਾਈ
ਕਹਿੰਦੇ ਗਰਮੀ ਗਰਮੀ ਹੋ ਜਾਂਦੇ ਆ ਮੁੰਡੇ ਦੁਪਹਿਰੇ ਨੂੰ ਉਰੇ।
ਮੁੜਕੋ ਮੁੜਕੀ ਭਾਈ
ਉਦੋਂ ਬਹੁਤ ਪਿਆ ਪਤਾ ਲੱਗਦਾ ਨੇ ਚਾਰ ਸੁੱਤੇ।
ਲੋਟ ਆ ਭਾਈ ਮਾਹੌਲ।
ਇੱਕ ਵਾਰੀ ਬਾਈ ਦੁਬਾਰੇ ਧੰਨਵਾਦ ਤੁਹਾਡਾ।
Terima kasih banyak banyak ਬਾਈ।
ਤੇ ਇਹ ਆ ਬਾਈ ਇੱਧਰਲੇ ਮਲੇਸ਼ੀਆ ਦੀ ਬੋਲੀ 'ਚ ਧੰਨਵਾਦ ਕਰਨ ਦਾ ਤਰੀਕਾ।
ਧੰਨਵਾਦ ਕਹਿ- ਕਹਿੰਦੇ ਨੇ ਬਾਈ।
Terima kasih banyak banyak ਬਾਈ, Terima kasih ਬਾਈ, ਧੰਨਵਾਦ ਹੁੰਦਾ ਤੇ ਬਾਈਆਂ ਬਾਈਆਂ ਬਾਲੀ ਬਾਲੀ, ਬਹੁਤ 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 ਬਹੁਤ।
ਹਾਂ, terima kasih ਬਾਈ। ਹਾਂ, ਬਹੁਤ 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 ਬੜਾ।
ਤੇ ਬਾਈ ਧੰਨਵਾਦ ਆ ਬਾਈ ਤੁਹਾਡਾ।
ਉਹ ਨਹੀਂ ਮਾਲਕ ਬਾਈ, ਐ ਬਾਈ ਸਭ ਦਾ ਮੇਰੀ ਤਾਂ ਇਹੀ ਹੈ ਵੀ ਹਾਂ ਵੀ ਸਭ ਦਾ ਬਰਥਡੇ ਮੈਂ ਇੱਧਰ ਐਵੇਂ ਹੀ ਮਨਾਉਂਦਾ ਰਹਾਂ ਬਾਈ ਯਾਰ, ਜਿੰਨੇ ਵੀ ਆਪਣੇ ਯਾਰ ਬੇਲੀ ਹੈਗੇ ਬਾਈ ਯਾਰ, ਠੀਕ ਹੈ ਨਾ, ਬੜੀ ਖੁਸ਼ੀ ਮਿਲਦੀ ਹੈ ਯਾਰ ਬਾਈ।
ਤੇ ਮੁੰਡਿਆਂ ਦੀ ਬਾਈ ਹੌਸਲਾ ਅਫਜ਼ਾਈ ਹੁੰਦੀ ਹੈ ਨਾ, ਖੁਸ਼ੀ ਮਨਾਵੇ ਤੇ। ਹਾਂ, ਤੇ ਬਾਈ ਬਾਈ ਸਭ ਦਾ ਮਨਾਉਂਦੇ ਨੇ ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਬਾਈ ਤੁਸੀਂ ਇੰਨਾ ਕਰਦੇ ਹੋ, ਵੱਡੇ ਹੋ ਸਾਥੋਂ, ਤੇ ਭਾਈ ਮੈਂ ਮਾਂ ਪਿਓ ਵਰਗਾ ਸਹਾਰਾ ਹੁੰਦਾ। ਹਾਂ
ਬਾਕੀ ਇਹ ਵੀ ਚਲੋ ਥੋੜ੍ਹੀ ਦੇਰ ਵਾਸਤੇ ਇਕੱਠੇ ਹੋ ਜਾਂਦੇ ਬਾਈ ਸਾਰੇ, ਮੈਂ ਰਲ ਮਿਲ ਕੇ ਇੰਜੋਏ ਕਰ ਲੈਂਦੇ ਨੇ ਬਾਈ, ਠੀਕ ਹੈ।
ਹਾਂ, ਤੇ ਬਾਕੀ ਲੜਾਈ ਕੜਾਈ ਤਾਂ ਚੱਲੀ ਜਾਂਦੀ ਹੈ ਬਾਈ ਕੰਮ ਚੱਲ।
ਤੇ ਉਹ ਤੇ ਭਰਾ ਤੇ ਡੇਲੀ ਤੇ ਚਲੀ ਜਾਂਦੀ ਹੈ, ਉਹ ਤੇ ਥੋੜ੍ਹੇ ਬਹੁਤ ਤਾਂ ਚੱਲਦੀ ਰਹਿੰਦੀ ਹੈ, ਉਹ ਤਾਂ ਆਪਣੇ ਪਰਿਵਾਰ 'ਚ ਵੀ ਰਹਿੰਦੀ ਹੈ ਬਾਈ ਹਰ ਵਕਤ, ਠੀਕ ਹੈ।
ਹਾਂ, ਕੰਮ ਪਿੱਛੇ ਬਾਈ ਇੱਧਰ ਉੱਧਰ ਬੋਲੀ ਜਾਂਦੇ ਇੱਕ ਦੂਜੇ ਨੂੰ। ਹਾਂ ਹਾਂ, ਤੇ ਉਹ ਜ਼ਰੂਰੀ ਵੀ ਹੈ ਬਾਈ।
ਤੇ ਤੇ ਇਹ ਵੀ ਆਪਣੇ ਪਰਿਵਾਰ ਤੋਂ ਵੱਧ ਹੈਗਾ ਬਾਈ, ਠੀਕ ਹੈ।
ਹਾਂ ਹਾਂ
ਸਾਰੇ ਆਪਣੇ ਯਾਰ ਮਿੱਤਰ ਜਿੰਨੇ ਹੈਗੇ ਸਾਰਾ ਪਰਿਵਾਰ ਹੀ ਹੈ ਬਾਈ,
ਹਾਂਜੀ ਬਾਈ,
ਜਿੰਦੇ ਵਸਦੇ ਰਹੋ ਬਾਈ ਸਾਰੇ ਕੇ ਸਾਰੇ, ਠੀਕ ਹੈ। ਤੇ ਹੁਣ ਟਾਈਮ ਹੋ ਚੱਲਿਆ ਬਾਹਲਾ ਬਾਈ, ਠੀਕ ਹੈ।
ਹਾਂਜੀ।
ਰਾਤ ਦੇ ਨੌ, ਸਾਢੇ ਨੌ, ਦਸ ਵਜੇ ਚੱਲੇ ਨੇ, ਤੇ ਰਾਤ ਨੂੰ ਦੋ ਵਜੇ ਕੰਮ ਤੇ ਵੀ ਜਾਣਾ ਬਾਈ, ਠੀਕ ਹੈ। ਨਾਈਟ ਡਿਊਟੀ ਸਟਾਰਟ ਹੋਣੀ, ਠੀਕ ਹੈ।
ਤੇ ਊਂ ਬਾਈ ਐਤਵਾਰ ਨੂੰ ਆਉਂਦੇ ਨਹੀਂ ਹੁੰਦੇ ਤੇ ਕੱਲ ਨੂੰ ਐਤਵਾਰ ਨੂੰ ਆਉਣਗੇ,
ਤੇ ਬਾਈ ਕੱਲ੍ਹ ਆਉਣਾ ਹੀ ਪੈਣਾ ਬਾਈ,
ਤੇ ਕਿਉਂਕਿ ਕੱਲ ਨੂੰ ਬਾਈ ਲਾਸਟ ਆ, ਤੇ ਐਦਾਂ ਦੀ ਗੱਲਬਾਤ ਆ।
ਹਾਂ ਕੱਲ੍ਹ ਆਉਣਾ ਪੈਣਾ। ਦੋ ਦੋ ਤਿੰਨ ਛੁੱਟੀਆਂ ਹੈਗੀ ਬਾਈ ਆਪਣੀ।
ਹਾਂ, ਤੇ ਬਾਈ ਦੀਆਂ ਇਹਦੇ ਮੁੜ ਕੇ ਬਾਈ ਦੋ ਤਿੰਨ।
ਜਿਵੇਂ ਆਪਣਾ ਦੀਵਾਲੀ ਹੁੰਦੀ ਹੈ, ਦੁਸਹਿਰਾ ਹੁੰਦਾ, ਤੇ ਗੁਰਪੁਰਬ ਆਉਂਦਾ, ਕੋਈ ਦੋ ਤਿੰਨ ਛੁੱਟੀਆਂ ਹੁੰਦੀਆਂ ਨਾ ਬਾਈ, ਤੇ ਐਵੇਂ ਹੀ ਇੱਧਰ ਇਹਨਾਂ ਦਾ ਨਵਾਂ ਸਾਲ ਚੜ੍ਹਦਾ ਬਾਈ।
ਹਾਂਜੀ ਬਾਈ,
ਆਪਣਾ ਤੇ ਇੱਕ ਤਰੀਕ ਤੋਂ ਚੜ੍ਹਦਾ ਬਾਈ, ਪਹਿਲੇ ਮਹੀਨੇ ਦੇ ਇੱਕ ਤਰੀਕ ਤੋਂ, ਠੀਕ ਆ। ਤੇ ਇਹਨਾਂ ਦਾ ਦੂਜੇ ਮਹੀਨੇ ਚੜ੍ਹਦਾ ਨਵਾਂ ਸਾਲ ਬਾਈ।
ਹਾਂ, ਚਾਈਨੀਜ਼ ਨਿਊ ਇਅਰ ਜਿਹੜਾ ਕਹਿੰਦੇ ਤੇ ਇਹ ਵੀ ਬਾਈ ਬਹੁਤ ਧੂਮ ਧਾਮ ਨਾਲ ਮਨਾਉਂਦੇ ਆ, ਤੇ ਕੱਲ ਨੂੰ ਦਿਖਾਵਾਂਗੇ ਆਪਾਂ ਇਹ ਚਲਾਉਂਦੇ ਪਟਾਕੇ ਪਟੂਕੇ।
ਹਾਂ, ਚਾਈਨੀਜ਼ ਨਿਊ ਇਅਰ ਹੈਗਾ ਬਾਈ ਇਹਨਾਂ ਦਾ।
ਉਹ ਤਾਂ ਬਾਈ ਅੱਜ ਰਾਤ ਤੋਂ ਸਟਾਰਟ ਹੋ ਜਾਣਗੇ ਨਾ
ਹਾਂ, ਕੱਲ੍ਹ ਰਾਤ ਤੋਂ ਜ਼ਿਆਦਾ ਹੋਣੀ ਆ ਆਤਿਸ਼ਬਾਜ਼ੀ, ਬਹੁਤ ਜ਼ਿਆਦਾ ਹੋਣੀ ਆ ਕੱਲ੍ਹ ਰਾਤ ਨੂੰ ਬਾਈ।
ਜਿਆਦੇ ਉਹ। ਹਾਂ ਹਾਂਜੀ ਬਾਈ, ਤੇ ਆਪਣੇ ਆਪਣੇ ਬੌਸ ਹੋਰੀ ਵੀ ਕਰਨਗੇ, ਤੇ ਜੇ ਮੌਕਾ ਮਿਲਿਆ ਲਾਜ਼ਮੀ ਜਾਵਾਂਗੇ, ਪਰ ਭਾਈ ਆਪਾਂ ਕੇਰੇ ਚੁੱਲ ਜਾਂਦੇ ਆ ਤੇ ਮਾਮੇ ਨੂੰ ਕਵਾਂਗੇ ਭਾਈ ਉਧਰ ਦਾ ਦ੍ਰਿਸ਼ ਲਾਜ਼ਮੀ ਦਿਖਾਉਣ, ਤੇ ਮਾਮੇ ਹੋਰੀ ਜਾਣਗੇ ਤੇ ਬਾਈ ਵਰਗੇ ਜਾਣਗੇ ਉਧਰ, ਤੇ ਆਪਾਂ ਕਵਾਂਗੇ ਇਹਨਾਂ ਨੂੰ ਵੀ ਲਾਜ਼ਮੀ ਭਾਈ ਉਧਰਲਾ ਦ੍ਰਿਸ਼ ਕੈਦ ਕਰਨ ਕੈਮਰੇ 'ਚ, ਕਿੱਦਾਂ ਕਿਵੇਂ ਹੁੰਦਾ ਉਧਰਲਾ ਮਾਹੌਲ। ਠੀਕ ਆ ਬਾਈ।
ਬਾਕੀ ਵਧੀਆ ਇੰਜੋਏ ਕਰਨਗੇ ਫਿਰ ਉੱਧਰ ਵੀ।
ਹਾਂਜੀ ਬਾਈ,
ਬਾਕੀ ਆਪਣੇ ਬੀਰਾਂ ਸ਼ੀਰਾਂ ਵੀ ਮੁੰਡੇ ਲਿਆਉਣਗੇ ਬਾਈ ਆਪਣੇ, ਤੇ ਕੇ ਐਫ ਸੀ ਕੇ ਐਫ ਸੀ ਲਿਆ ਕੇ ਦਿੰਦੇ ਨੇ ਬਹੁਤ ਸਾਰੇ ਆਪਣੇ ਬਾਈ।
ਹਾਂਜੀ, ਉਹ ਬੌਸ ਹੋਰੀ ਬਾਈ ਪਾਰਟੀ ਵਾਂਗੂ ਪਾਰਟੀ ਕਰਦੇ ਆ। ਉਹ ਵਾਹ ਬਾਈ।
ਬਾਕੀ ਬੜਾ ਵਧੀਆ ਇੰਜੋਏ ਕਰਦੇ ਨੇ ਬਾਈ ਇਹ ਵੀ।
ਹਾਂ ਹਾਂਜੀ ਬਾਈ, ਵਧੀਆ ਆਪਦਾ। ਬਾਕੀ ਸਾਰੇ ਮੁੰਡਿਆਂ ਦਾ ਮਾਨ ਤਾਨ ਦੇਖੋ ਕਿੱਦੇ ਕਰਦੇ ਆ ਨਾ ਬਾਈ, ਉਹਦੀ ਡੀਕ ਰਹੂ,
ਹਾਂ, ਉਹ ਤੋਂ ਚਲੋ ਉਹ ਵੀ ਦੱਸਦੇ ਆ ਬਾਈ ਇੱਕ ਦੋ ਦਿਨ।
ਉਹਦੀ ਡੀਕ ਰਹੂ, ਐਦਾਂ ਦੀ ਗੱਲਬਾਤ ਆ।
ਉਹ
ਤੇ ਬਾਕੀ ਠੀਕ ਆ ਬਾਈ, ਮਿਲਦੇ ਆ ਫਿਰ ਕੱਲ ਨੂੰ।
ਓਕੇ ਬਾਈ,
ਓਕੇ ਜੀ, ਚੜ੍ਹਦੀ ਕਲਾ ਬਾਈ।
ਧੰਨਵਾਦ ਬਾਈ।
ਓਕੇ।
ਸਮਾਂ ਇਸ ਵੇਲੇ ਹੋ ਚੁੱਕਿਆ ਜੀ ਇੱਕ ਵਜੇ ਦਾ, ਰਾਤ ਦੇ ਇੱਕ ਵੱਜ ਚੁੱਕੇ ਨੇ ਤੇ ਮੁੰਡੇ ਸਾਰੇ ਆਪਣੇ ਕੰਮ ਦਾ ਨਿਬੇੜ ਕੇ ਘਰੋਂ ਘਰੀ ਬਾਕੀ ਸੀਗੇ ਤੇ ਆਪਾਂ ਵੀ ਚੱਲਦੇ ਹੁਣ ਭਾਈ ਆਪਣਾ ਸਾਰਾ ਹਿਸਾਬ ਕਿਤਾਬ ਨਿਬੇੜ ਕੇ ਘਰਾਂ। ਤੇ ਬਾਕੀ ਵਧੀਆ ਰਿਹਾ ਅੱਜ ਦਾ ਦਿਨ ਭਾਈ, ਹਾਂ ਬਹੁਤ ਜ਼ਿਆਦਾ ਕੰਮ ਸੀਗਾ ਅੱਜ। ਅੱਜ ਇਹਨਾਂ ਦਾ ਚਾਈਨੀਜ਼ ਨਿਊ ਇਅਰ ਵਾਲਾ ਇਅਰ ਵਾਲਾ ਕੰਮ ਚੱਲ ਪਿਆ। ਕੱਲ੍ਹ ਨੂੰ ਬਹੁਤ ਘੱਟ ਗਏ ਕਸਟਮਰ, ਕਿਉਂਕਿ ਹੁਣ ਦੋ ਤਿੰਨ ਦਿਨ ਛੁੱਟੀਆਂ ਨੇ, ਥੋੜ੍ਹੇ ਕਸਟਮਰ ਆਉਣਗੇ ਕੱਲ੍ਹ ਨੂੰ। ਤੇ ਬਾਕੀ ਲੋਟ ਆ ਮਾਹੌਲ ਭਾਈ। ਤੇ ਬੌਸ ਨੇ ਦੱਸਿਆ ਵੀ ਚਾਰ ਦਿਨਾਂ ਦੀਆਂ ਛੁੱਟੀਆਂ ਨੇ ਲਾ ਲਓ, ਤੇ ਆਪਾਂ ਨੂੰ ਪਰ ਕੋਈ ਛੁੱਟੀ ਨਹੀਂ, ਆਪਣਾ ਆਉਣਾ ਗਾ। ਪਰ ਫਿਰ ਵੀ ਆਪਾਂ ਭਾਈ ਅੱਠ ਵਜੇ ਚੱਲਿਆ ਕਰਾਂਗੇ, ਕਿਉਂਕਿ ਟਾਈਮ ਨਾਲ ਕੰਮ ਨਿਬੜ ਜਾਇਆ ਕਰੂ ਤੇ ਨੇੜੇ ਨੇੜੇ ਆਪਾਂ ਸਾਰੇ ਘੁੰਮ ਫਿਰ ਕੇ ਆਵਾਂਗੇ, ਨਾਲੇ ਤੁਹਾਨੂੰ ਘੁਮਾਵਾਂ ਫਿਰਾਵਾਂਗੇ। ਤੇ ਬਾਕੀ ਅੱਜ ਦੀ ਵੀਡੀਓ ਭਾਈ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ ਤੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਹ ਚੈਨਲ ਨੂੰ ਵੀ ਸਬਸਕ੍ਰਾਈਬ ਲਾਜ਼ਮੀ ਕਰਨਾ। ਤੇ ਬਾਕੀ ਹੁਣ ਚੱਲਦੇ ਹਾਂ ਘਰੇ ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਆਪਾਂ ਸਮਾਪਤੀ ਇੱਥੇ ਹੀ। ਤੇ ਵੀਡੀਓ ਨੂੰ ਐਂਡ ਤੇ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਮਾਰੀਏ ਪੰਚ ਤੇ ਚੱਲੀਏ ਘਰਾਂ ਨੂੰ ਭਾਈ। ਠੀਕ ਆ ਭਾਈ।